ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਨਾੜ ਨੂੰ ਜਿਹੜੀ ਰਹਿੰਦ ਖੂੰਹਦ ਨੂੰ ਉਹ ਅੱਗ ਲੱਗੀ ਹੋਈ ਹੈ। ਜਦ ਇੱਥੇ ਦੇਖਿਆ ਕਿ ਆਪਾਂ ਅੱਗ ਲੱਗੀ ਹੋਈ ਹੈ ਤੇ ਇਨਫੈਕਟ ਜੋ ਵੀ ਆਪਣੇ ਤੋਂ ਹੁੰਦਾ ਸੀਗਾ ਤੇ ਆਪਾਂ ਜਿਹੜੀ ਟਾਹਣੀਆਂ ਲੈ ਕੇ ਮੈਂ ਤੇ SSP ਸਾਹਿਬ ਦੇ ਨਾਲ ਜਿਹੜੇ ਸਾਡੇ ਸਾਰੇ ਬੰਦੇ ਖੇਤੀਬਾੜੀ ਵਿਭਾਗ ਦੇ, ਆਪਾਂ ਸਾਰਿਆਂ ਨੇ ਲੱਗ ਕੇ ਜਿਹੜਾ ਸੀਗਾ ਉਹ ਅੱਗ ਨੂੰ ਜਿਹੜਾ ਸੀਗਾ ਬੁਝਾਇਆ।
ਤੇ ਇੱਥੇ ਆ ਕੇ DC ਸਾਹਿਬ ਤੇ ਮੈਂ ਇਹ ਅੱਗ ਨੂੰ ਬੁਝਾਇਆ ਹੈ। ਸਾਨੂੰ ਨਿਯਮਾਂ ਮੁਤਾਬਿਕ ਜੋ ਬਣਦੀ ਕਾਰਵਾਈ ਹੈ, ਉਹ ਕਰਨੀ ਪਏਗੀ।
ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਖੇਤ 'ਚ ਪਰਾਲੀ ਨੂੰ ਅੱਗ ਲਗਾਈ ਗਈ ਸੀ। ਜਾਣਕਾਰੀ ਮੁਤਾਬਕ ਜਿਉਂ ਹੀ ਸੜਕ ਤੋਂ ਲੰਘ ਰਹੇ ਡਿਪਟੀ ਕਮਿਸ਼ਨਰ ਤੇ SSP ਦੀ ਪਰਾਲੀ ਨੂੰ ਲਾਈ ਇਸ ਅੱਗ ਤੇ ਨਜ਼ਰ ਪਈ ਤਾਂ ਤੁਰੰਤ ਹੀ ਗੱਡੀਆਂ ਖੜਾ ਕੇ ਪ੍ਰਸ਼ਾਸਨਿਕ ਅਮਲੇ ਦੇ ਨਾਲ ਇਹਨਾਂ ਕਿਸਾਨਾਂ ਦੇ ਖੇਤਾਂ 'ਚ ਪਹੁੰਚ ਗਏ। ਆਉਂਦਿਆਂ ਸਾਰ ਦਰਖਤਾਂ ਦੀਆਂ ਟਾਹਣੀਆਂ ਦੇ ਸਹਾਰੇ ਨਾਲ ਪਰਾਲੀ ਨੂੰ ਲਾਈ ਅੱਗ ਨੂੰ ਬੁਝਾਉਣਾ ਸ਼ੁਰੂ ਕਰ ਦਿੱਤਾ। ਅੱਗ ਨੂੰ ਬੁਝਾਉਣ ਲਈ ਡਿਪਟੀ ਕਮਿਸ਼ਨਰ ਤੇ SSP ਤੇ ਉਹਨਾਂ ਦੇ ਨਾਲ ਮੌਜੂਦ ਮੁਲਾਜ਼ਮਾਂ ਵੱਲੋਂ ਕਾਫੀ ਜਦੋਜਹਿਦ ਕੀਤੀ ਗਈ। ਕਾਫੀ ਮੁਸ਼ਕਲ ਦੇ ਨਾਲ ਉਹਨਾਂ ਵੱਲੋਂ ਪਰਾਲੀ ਨੂੰ ਲਾਈ ਇਸ ਅੱਗ ਤੇ ਕਾਬੂ ਪਾਇਆ ਗਿਆ। ਪਰਾਲੀ ਨੂੰ ਲਾਈ ਅੱਗ ਨੂੰ ਬੁਝਾਉਣ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੇ SSP ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਅੱਜ 4 ਨਵੰਬਰ ਨੂੰ ਮੈਂ ਤੇ SSP ਸਾਹਿਬ ਆਪਾਂ ਦੋਵੇਂ ਇਕੱਠੇ ਹੀ ਤੇ ਨਿਕਲੇ ਸੀਗੇ ਕਿ ਪਿੰਡਾਂ ਦਾ ਦੌਰਾ ਕਰਨ ਲਈ, ਕਿਉਂਕਿ ਸਾਨੂੰ ਖਬਰਾਂ ਜਿਹੜੀਆਂ ਸੀ ਉਹ ਮਿਲ ਰਹੀਆਂ ਸੀ ਕਿ ਅੱਗਾਂ ਜਿਹੜੀਆਂ ਨੇ ਉਹ ਨਿਰੰਤਰ ਜਿਹੜੀਆਂ ਲੱਗ ਰਹੀਆਂ ਨੇ ਐਂਡ ਰਿਪੋਰਟਾਂ ਵੀ ਜਿਹੜੀ ਆ ਰਹੀਆਂ ਨੇ ਤੇ ਉਹਦੇ ਹਿਸਾਬ ਨਾਲ। ਤੇ ਅੱਜ ਕੁਦਰਤੀ ਆਪਾਂ ਲੰਘ ਰਹੇ ਸੀਗੇ ਤੇ ਸੜਕ ਤੋਂ ਸਾਨੂੰ ਦਿਸਿਆ ਕਿ ਗੁਰਦਾਸਪੁਰਾ ਪਿੰਡ ਦੇ ਵਿੱਚ ਤੇ ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਨਾੜ ਨੂੰ ਜਿਹੜੀ ਰਹਿੰਦ ਖੂੰਹਦ ਨੂੰ ਉਹ ਅੱਗ ਲੱਗੀ ਹੋਈ ਹੈ। ਤੇ ਕੁਦਰਤੀ ਜਿਹੜੇ ਜ਼ਮੀਨ ਦੇ ਜਿਹੜੇ ਜੋ ਠੇਕੇ ਦੇ ਵਾਹੁੰਦੇ ਨੇ ਸ਼ੌਕਤ ਅਲੀ, ਤੇ ਉਹ ਵੀ ਨਾਲ ਹੀ ਆਪਣੇ ਹੈਗੇ ਨੇ। ਤੇ ਉਹਨਾਂ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਕੋਲ ਆਪਸ਼ਨ ਹੋਰ ਕੋਈ ਨਹੀਂ, ਜਦ ਕਿ ਕਹਿੰਦੇ ਇਹਨਾਂ ਨੇ ਅਪਲਾਈ ਕੀਤਾ ਬਟ ਇਹਨਾਂ ਨੂੰ ਮਿਲਿਆ ਨਹੀਂ। ਬਟ ਉਹ ਚਲੋ ਡਰਾ ਆਫ ਲੋਟਸ ਦੇ ਨਾਲ ਹੀ ਹੈ। ਤੇ ਬਟ ਕੰਟਰੋਲ ਰੂਮ ਬਾਰੇ ਆਪਾਂ ਹਰ ਜਿਹੜਾ ਹੈ ਜਿਹੜੀ ਪ੍ਰੈਸ ਰਿਲੀਜ਼ ਆਪਣੀ ਹੁੰਦੀ ਹੈ ਤੇ ਆਪਾਂ ਉਹਦੇ ਵਿੱਚ ਜਾਣਕਾਰੀ ਦਿੰਦੇ ਹਾਂ, ਜੋ ਕਿ ਸਵੇਰ 8 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਚੱਲਦਾ ਹੈ। ਤੇ ਜਦ ਇੱਥੇ ਦੇਖਿਆ ਕਿ ਆਪਾਂ ਅੱਗ ਲੱਗੀ ਹੋਈ ਹੈ ਤੇ ਇਨਫੈਕਟ ਜੋ ਵੀ ਆਪਣੇ ਤੋਂ ਹੁੰਦਾ ਸੀਗਾ ਤੇ ਆਪਾਂ ਜਿਹੜੀ ਟਾਹਣੀਆਂ ਲੈ ਕੇ ਮੈਂ ਤੇ SSP ਸਾਹਿਬ ਦੇ ਨਾਲ ਜਿਹੜੇ ਸਾਡੇ ਸਾਰੇ ਬੰਦੇ ਖੇਤੀਬਾੜੀ ਵਿਭਾਗ ਦੇ ਤੇ ਨਾਲ ਸਾਡੇ ਐਕਸੀਅਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਮੁੱਖ ਖੇਤੀਬਾੜੀ ਅਫਸਰ, ਖੇਤੀਬਾੜੀ ਵਿਕਾਸ ਅਫਸਰ, ਆਪਾਂ ਸਾਰਿਆਂ ਨੇ ਲੱਗ ਕੇ ਜਿਹੜਾ ਸੀਗਾ ਉਹ ਅੱਗ ਨੂੰ ਜਿਹੜਾ ਸੀਗਾ ਬੁਝਾਇਆ। ਤੇ ਮੈਂ ਹੁਣ ਜਿਹੜਾ ਹੈ ਮੁੱਖ ਖੇਤੀਬਾੜੀ ਅਫਸਰ ਜਿਹੜੇ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੇ ਇਸ ਜ਼ਿਮੀਂਦਾਰ ਇਹ ਦੱਸ ਰਹੇ ਨੇ ਕਿ ਇਹ ਤਕਰੀਬਨ 100 ਕਿੱਲੇ ਦੇ ਕੋਲ ਜਿਹੜਾ ਹੈ ਖੇਤੀਬਾੜੀ ਜਿਹੜੀ ਕਰਦੇ ਨੇ ਠੇਕੇ ਦੇ ਉੱਤੇ, ਤੇ ਇਹਨਾਂ ਨੂੰ ਮੀਨਸ ਕਿ ਜੋ ਵੀ ਸੰਦ ਜਿਹੜੇ ਨੇ ਐਕਸ ਸਿਟੂ ਜਾਂ ਇਨ ਸਿਟੂ ਲਈ ਉਹ ਜਿਹੜੇ ਚਾਹੀਦੇ ਨੇ, ਤੇ ਉਹ ਫੌਰੀ ਤੌਰ ਤੇ ਜਿਹੜਾ ਹੈ ਆਪਾਂ ਇਹਦਾ ਪ੍ਰਬੰਧ ਕਰਵਾਈਏ। ਤੇ ਮੈਂ ਇੱਕ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਜਿਵੇਂ ਕਿ ਸ਼ੌਕਤ ਅਲੀ ਜੀ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਨੂੰ ਕੰਟਰੋਲ ਰੂਮ ਦਾ ਨੰਬਰ ਜਿਹੜਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੈ, ਜਦਕਿ ਆਪਾਂ ਹਰ ਪ੍ਰੈਸ ਰਿਲੀਜ਼ ਦੇ ਵਿੱਚ ਵੀ ਆਪਾਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੰਦੇ ਹਾਂ ਤੇ ਹੁਣ ਜਿਹੜਾ ਡੇਲੀ ਜਿਹੜੀ ਹੈ ਸਾਡੀ ਇਹ ਜਾਣਕਾਰੀ ਜਿਹੜੀ ਉਹ ਲੱਗਦੀ ਹੈ। ਸੋ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਵਾਰੀ ਬੇਨਤੀ ਜਿਹੜੀ ਹੈ ਜ਼ਰੂਰ ਕਰਾਂਗਾ ਕਿ ਕੰਟਰੋਲ ਰੂਮ ਜਿਹੜਾ ਨੰਬਰ ਹੈ ਉਹਦੇ ਤੇ, ਈਵਨ ਜਿਹੜਾ ਹੈ ਮੇਰਾ ਆਪਣਾ ਜਿਹੜਾ ਪਰਸਨਲ ਨੰਬਰ ਹੈ ਉਹਦੇ ਤੇ 9872033903 ਤੇ ਕਿਰਪਾ ਕਰਕੇ ਇੱਕ ਸਿੰਪਲ ਮੈਨੂੰ WhatsApp message ਜਿਹੜਾ ਹੈ ਕਿ ਆਪਣਾ ਨਾਂ ਕੀ ਹੈ, ਆਪਣਾ ਨੰਬਰ ਕੀ ਹੈ, ਆਪਣੀ ਕੁੱਲ ਕਿੰਨੀ ਜਿਹੜੀ ਫਸਲ ਕਿੱਲੇ ਨੇ ਜਿਹਦੇ ਵਿੱਚ ਆਪਾਂ ਫਸਲ ਜਿਹੜੀ ਹੈ ਉਹਦੇ ਚ ਰਹਿੰਦ ਖੂੰਹਦ ਜਿਹੜੀ ਹੈ ਉਹ ਮੈਨੇਜ ਕਰਨੀ ਹੈ, ਕਿਰਪਾ ਕਰਕੇ ਇੱਕ ਵਾਰੀ ਦੱਸੋ ਜ਼ਰੂਰ, ਤਾਂ ਜੋ ਜਿਹੜਾ ਪ੍ਰਸ਼ਾਸਨ ਜਿਹੜਾ ਵਚਨਬੱਧ ਹੈ ਐਂਡ ਅਸੀਂ ਕਮਿਟਡ ਹਾਂ ਕਿ ਕਿਸਾਨਾਂ ਨੂੰ ਆਪਾਂ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਉਣੀ ਹੈ ਐਕਸ ਸਿਟੂ ਜਾਂ ਇਨ ਸਿਟੂ ਮੈਨੇਜਮੈਂਟ ਲਈ। ਐਂਡ ਸਾਡੇ ਕੋਲ ਸੰਦ ਜਿਹੜੇ ਨੇ, ਬੇਲਰ ਜਿਹੜੇ ਨੇ, ਉਹਨਾਂ ਦੀ ਗਿਣਤੀ ਜਿਹੜੀ ਪਰਿਆਪਤ ਹੈ।
ਜੀ, ਅੱਜ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਮੈਂ, ਅਸੀਂ ਦੋਵੇਂ ਆਪਣੀ ਪੂਰੀ ਫੋਰਸ ਦੇ ਨਾਲ ਪੈਟਰੋਲਿੰਗ ਕਰ ਰਹੇ ਸੀ। ਸਾਡੀ ਜਿਹੜੀ ਪਰਾਲੀ ਪ੍ਰੋਟੈਕਸ਼ਨ ਫੋਰਸ ਹੈ ਇਸ ਜ਼ਿਲ੍ਹੇ ਦੀ, ਜਿਹੜੀ ਜੁਆਇੰਟ ਟੀਮਸ ਨੇ, ਉਹ ਲਗਾਤਾਰ ਕੰਮ ਕਰਦੀਆਂ ਆ ਰਹੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਉਸੇ ਲਗਾਤਾਰਤਾ ਵਿੱਚ ਅਸੀਂ ਦੋਵੇਂ ਵੀ ਜੋ ਆਪਣੀ ਡੇਲੀ ਪੈਟਰੋਲਿੰਗ ਕਰਦੇ ਹਾਂ, ਜਦੋਂ ਅਸੀਂ ਨਿਕਲੇ ਤਾਂ ਪਤਾ ਚੱਲਿਆ ਕਿ ਇੱਥੇ ਅਸੀਂ ਇੱਕ ਥਾਂ ਤੇ ਰੁਕੇ ਜਿੱਥੇ ਨਾੜ ਨੂੰ ਅੱਗ ਲੱਗੀ ਸੀ। ਇਹ ਪਿੰਡ ਖੁਰਾਣਾ ਹੈ ਤੇ ਇੱਥੇ ਆ ਕੇ DC ਸਾਹਿਬ ਤੇ ਮੈਂ ਇਹ ਅੱਗ ਨੂੰ ਬੁਝਾਇਆ ਹੈ। ਤੇ ਸਾਡੀ ਗੁਜ਼ਾਰਿਸ਼ ਹੈ ਸਾਡੇ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਨਾੜ ਦੀ ਤੇ ਰਹਿੰਦ ਖੂੰਹਦ ਦੀ ਸਾਂਭ ਸੰਭਾਲ ਕਰਨ ਹਦਾਇਤਾਂ ਮੁਤਾਬਿਕ ਤੇ ਇਸ ਨੂੰ ਅੱਗ ਨਾ ਲਾਉਣ, ਵਰਨਾ ਸਾਨੂੰ ਨਿਯਮਾਂ ਮੁਤਾਬਿਕ ਜੋ ਬਣਦੀ ਕਾਰਵਾਈ ਹੈ ਉਹ ਕਰਨੀ ਪਏਗੀ।
ਜਾਣਕਾਰੀ ਮੁਤਾਬਕ ਸੰਗਰੂਰ ਦੇ ਪਿੰਡ ਗੁਰਦਾਸਪੁਰਾ ਤੇ ਪਿੰਡ ਖੁਰਾਣਾ 'ਚ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਾਈ ਗਈ ਸੀ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪਹੁੰਚ ਕੇ ਪਰਾਲੀ ਨੂੰ ਲਾਈ ਇਸ ਅੱਗ ਨੂੰ ਬੁਝਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਸ ਘਟਨਾ ਨੂੰ ਗੰਭੀਰਤਾ ਨਾਲ ਲੈਂਦਿਆਂ ਮੌਕੇ ਤੇ ਹੀ ਸੰਬੰਧਿਤ ਕਿਸਾਨਾਂ ਖਿਲਾਫ ਕਾਰਵਾਈ ਕਰਨ ਦੀ ਹਦਾਇਤ ਵੀ ਜਾਰੀ ਕਰ ਦਿੱਤੀ ਗਈ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।